ਸਥਾਨਕ ਕਸਬੇ 'ਚ ਭਗਵਤੀ ਮਾਤਾ ਮੰਦਿਰ ਨੇੜੇ ਕੁੱਤੇ ਦੇ ਹਮਲੇ 'ਚ 4.5 ਸਾਲ ਬੱਚੇ ਦੀ ਹਾਲਤ ਗੰਭੀਰ ਹੈ, ਉਹ ਬੁਰੀ ਤਰ੍ਹਾਂ ਨਾਲ ਜ਼ਖਮੀ ਹੋਇਆ ਹੈ। ਹੰਬੜਾ ਦਾਣਾ ਮੰਡੀ ਨੇੜੇ ਬਣੇ ਕੁਆਟਰਾਂ 'ਚ ਰਹਿ ਰਹੇ ਪ੍ਰਵਾਸੀ ਆਰੀਆ ਪੁੱਤਰ ਵਿਸ਼ਾਲ ਕੁਮਾਰ ਦਾ ਬੇਟਾ ਗਲੀ 'ਚ ਖੇਡ ਰਿਹਾ ਸੀ ਤਾਂ ਇਸ ਦੌਰਾਨ ਅਚਾਨਕ ਇੱਕ ਅਵਾਰਾ ਕੁੱਤੇ ਨੇ ਬੱਚੇ ਤੇ ਹਮਲਾ ਕਰ ਦਿੱਤਾ। ਬੱਚੇ ਦੀਆਂ ਚੀਕਾਂ ਸੁਣ ਕੇ ਇਕੱਠੇ ਹੋਏ ਲੋਕਾਂ ਨੇ ਬੜੀ ਮੁਸ਼ਕਿਲ ਨਾਲ ਬੱਚੇ ਨੂੰ ਕੁੱਤੇ ਦੇ ਚੁੰਗਲ ਚੋਂ ਛੁਡਵਾਇਆ। ਕੁੱਤੇ ਦੇ ਵੱਢਣ ਨਾਲ ਬੱਚਾ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਲਹੂ ਲੁਹਾਨ ਹੋਏ ਬੱਚੇ ਨੂੰ ਤੁਰੰਤ ਪ੍ਰੀਤ ਇੱਕ ਹਸਪੀਟਲ, ਮਤਲਬ ਕਿ ਇੱਕ ਹਸਪੀਟਲ 'ਚ ਦਾਖਲ ਕਰਵਾਇਆ ਗਿਆ। ਬੱਚੇ ਦਾ ਇਲਾਜ ਕਰ ਰਹੇ ਡਾਕਟਰ ਨੇ ਦੱਸਿਆ ਹੈ ਕਿ ਕੁੱਤੇ ਵੱਲੋਂ ਕੀਤੇ ਹਮਲੇ 'ਚ ਬੱਚੇ ਦਾ ਮੂੰਹ ਨੋਚਿਆ ਗਿਆ ਹੈ ਤੇ ਬੱਚੇ ਦੇ ਬੁੱਲ, ਨੱਕ ਅਤੇ ਗਲ ਤੇ ਟਾਂਕੇ ਲਗਾਏ ਗਏ ਨੇ, ਪਰ ਬੱਚਾ ਖਤਰੇ ਤੋਂ ਬਾਹਰ ਹੈ। ਇਸ ਮੌਕੇ ਪ੍ਰਧਾਨ ਮਨਜੀਤ ਸਿੰਘ ਹੰਬੜਾ ਤੇ ਹੋਰ ਜਿਹੜੇ ਇਲਾਕੇ ਦੇ ਨਿਵਾਸੀ ਸਨ, ਉਹ ਮੌਜੂਦ ਸਨ। ਉਹਨਾਂ ਕਿਹਾ ਕਿ ਪ੍ਰਸ਼ਾਸਨ ਨੂੰ ਖੂੰਖਾਰ ਕੁੱਤਿਆਂ ਦੀ ਵੱਧ ਰਹੀ ਗਿਣਤੀ ਨੂੰ ਰੋਕਣ ਅਤੇ ਪਾਲਤੂ ਕੁੱਤਿਆਂ ਪ੍ਰਤੀ ਵਿਸ਼ੇਸ਼ ਧਿਆਨ ਦਿੱਤਾ ਜਾਣਾ ਚਾਹੀਦਾ ਹੈ, ਕਿਉਂਕਿ ਕੁੱਤਿਆਂ ਦੇ ਹਮਲਿਆਂ 'ਚ ਬੱਚਿਆਂ ਸਮੇਤ ਆਮ ਲੋਕਾਂ ਦੀਆਂ ਜਾਨਾਂ ਖਤਰੇ 'ਚ ਪੈ ਰਹੀਆਂ ਨੇ, ਜਿਸ ਪ੍ਰਤੀ ਪ੍ਰਸ਼ਾਸਨ ਨੂੰ ਸਖਤੀ ਵਰਤਣ ਦੀ ਲੋੜ ਹੈ।